ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ।
ਦਾਦਾ ਰਾਮ ਮਹਾਦੇਵ।
ਹਾਂਜੀ, ਦਾਦਾ ਰਾਮ ਮਹਾਦੇਵ। ਕਿਸ਼ਨ ਲਕਸ਼ਮਣ ਜਿਗੋਲੇ ਜੀ। ਬਾਲਕ ਨਾਥ ਜੀ। ਰੋਲਕ ਗੋਰਖ ਮੋਨੂ ਜੀ। ਬਹੁਤ ਹੀ ਖੁਸ਼ੀ ਹੋਈ ਹੈ। ਗੋਰਖਨਾਥ ਜੀ ਦੀ ਤਰਫ ਸੇ ਸਚਿਨ ਮਹਿਰਾ ਜੀ ਨੂੰ ਦੀ ਤਰਫ ਸੇ ਸ਼ਨੀ ਮੰਦਰ ਜੀ ਦੇ ਪ੍ਰਧਾਨ ਉਹ ਸਚਿਨ ਮਹਿਰਾ ਜੀ ਨੂੰ ਸਨਮਾਨਿਤ ਕਰਨ ਜਾ ਰਹੇ ਹਨ। ਨੂੰ ਸਨਮਾਨਿਤ ਕੀਤਾ ਗਿਆ। ਸ਼੍ਰੀ ਸ਼੍ਰੀ ਰਾਮ। ਉਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ। ਜੀ ਨੂੰ ਗੋਰਖਨਾਥ ਜੀ ਨੇ ਸਨਮਾਨਿਤ ਕੀਤਾ, ਤਹਿ ਦਿਲੋਂ ਧੰਨਵਾਦ ਹੈ। ਗੋਪਾਲ ਮਹੰਤ ਜੀ ਆ ਚੁੱਕੇ ਹੁੰਦੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਪਰਿਵਾਰ ਦੇ ਵਿੱਚ ਵਾਧਾ ਹੋਇਆ, ਜਿਸ ਦੇ ਵਿੱਚ ਅੱਜ ਨਵੀਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਿਸ਼ਨ ਲਕਸ਼ਮਣ ਇੰਗੋਲੇ ਜੀ ਨੂੰ ਪੰਜਾਬ ਦਾ ਉਪ ਪ੍ਰਧਾਨ ਮਰਾਠਾ ਮਹਾਸਭਾ ਦਾ ਬਣਾਇਆ ਗਿਆ, ਅਰਜੁਨ ਇੰਗੋਲੇ ਜੀ ਨੂੰ ਜ਼ਿਲ੍ਹਾ ਕਾਰਜਕਾਰਨੀ ਸਦੱਸਿਆ ਮਰਾਠਾ ਮਹਾਸਭਾ ਅੰਮ੍ਰਿਤਸਰ ਦਾ ਬਣਾਇਆ ਗਿਆ, ਜਿਸ ਵਿੱਚ ਬਾਲਕ ਨਾਥ ਜੀ ਨੂੰ ਪੰਜਾਬ ਦਾ ਸਚਿਵ ਮਰਾਠਾ ਮਹਾਸਭਾ ਦਾ ਬਣਾਇਆ ਗਿਆ, ਗੋਰਖ ਸੁਖਦੇਵ ਭੋਸਲੇ ਜੀ ਨੂੰ ਅੰਮ੍ਰਿਤਸਰ ਦਾ ਮਹਾਸਚਿਵ ਮਰਾਠਾ ਮਹਾਸਭਾ ਦਾ ਬਣਾਇਆ ਗਿਆ, ਦਾਦਾ ਮਹਾਦੇਵ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ ਮਰਾਠਾ ਮਹਾਸਭਾ ਦਾ ਬਣਾਇਆ ਗਿਆ, ਮੋਨੂ ਜੀ ਨੂੰ ਅੰਮ੍ਰਿਤਸਰ ਦਾ ਸਹਿ ਸਚਿਵ ਬਣਾਇਆ ਗਿਆ ਤੇ ਸੋਨੂ ਭੋਸਲੇ ਨੂੰ ਜ਼ਿਲ੍ਹਾ ਕਾਰਜਕਾਰਨੀ ਦਾ ਅੰਮ੍ਰਿਤਸਰ ਦਾ ਸਦੱਸਿਆ ਬਣਾਇਆ ਗਿਆ। ਮੈਂ ਉਮੀਦ ਕਰਦਾ ਕਿ ਇਹ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਵਿੱਚ ਆ ਕੇ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਸਨਾਤਨ ਧਰਮ ਨੂੰ ਮਜ਼ਬੂਤ ਕਰਾਂਗੇ ਤੇ ਘਰ ਘਰ ਸਨਾਤਨ ਲੈ ਕੇ ਜਾਵਾਂਗੇ। ਨਾਲ ਮੈਂ ਅੰਮ੍ਰਿਤਸਰ ਦੀ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹ ਮਰਾਠਾ ਮਹਾਸਭਾ ਬਹੁਤ ਹੀ ਗਊ ਸੇਵਾ ਕਰਦੇ ਨੇ ਤੇ ਅੰਮ੍ਰਿਤਸਰ ਦੇ ਵਿੱਚ ਉਹ ਗਊਆਂ ਜਿਹੜੀਆਂ ਸੜਕਾਂ ਤੇ ਰੁਲਦੀਆਂ ਪਈਆਂ ਨੇ, ਜਿਨ੍ਹਾਂ ਨੂੰ ਸਰਕਾਰ ਸਾਡੇ ਤੋਂ ਗਊ ਸੈਸ ਦੇ ਨਾਮ ਤੇ ਟੈਕਸ ਵੀ ਲੈਂਦੀ ਹੈ, ਲੇਕਿਨ ਉਸ ਟੈਕਸ ਦਾ ਗਲਤ ਵਰਤੋਂ ਕੀਤੀ ਜਾ ਰਹੀ ਹੈ। ਉਹ ਗਊਆਂ ਦੇ ਉੱਤੇ ਟੈਕਸ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਔਰ ਜਿਹੜੀਆਂ ਗਊਆਂ ਫੰਡਰ ਹੋ ਜਾਂਦੀਆਂ, ਦੁੱਧ ਨਹੀਂ ਦਿੰਦੀਆਂ, ਉਹ ਲੋਕ ਵੀ ਜਿਹੜੇ ਉਹਨਾਂ ਗਊਆਂ ਨੂੰ ਪਾਲਦੇ ਨੇ, ਉਹ ਘਰੋਂ ਕੱਢ ਦਿੰਦੇ ਨੇ ਤੇ ਗਊਸ਼ਾਲਾ ਵੀ ਕੱਢ ਦਿੰਦੇ ਨੇ। ਤੇ ਮਰਾਠਾ ਮਹਾਸਭਾ ਵਾਲਿਆਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਜਿਹੜੀਆਂ ਗਊਆਂ ਫੰਡਰ ਨੇ, ਅਸੀਂ ਉਹਨਾਂ ਦੀ ਦੇਖਭਾਲ ਕਰਾਂਗੇ ਤੇ ਸਰਕਾਰ ਸਾਡਾ ਸਹਿਯੋਗ ਕਰੇ। ਜੈ ਸ਼੍ਰੀ ਰਾਮ।